ਸ੍ਰੀ ਛਿੰਨਮਸਤਿਕਾ ਸ਼ਿਵ ਮੰਦਿਰ ਅਤੇ ਸ਼੍ਰੀ ਸ਼੍ਰੀ ਇੱਕ ਸੌ ਅੱਠ ਸੁਲਕਸ਼ਨਾ ਮਾਂ ਦੇਵਾ ਜੀ ਗ੍ਰੀਨਲੈਂਡ ਕਲੋਨੀ ਹਦੀਆਬਾਦ ਫਗਵਾੜਾ ਵੱਲੋਂ ਫਗਵਾੜੇ ਵਿੱਚ ਜੋ ਮੇਹਲੀ ਗੇਟ ਸਥਿਤ ਗਊਸ਼ਾਲਾ ਵਿੱਚ ਗਾਵਾਂ ਨੂੰ ਕੁਝ ਜ਼ਹਿਰੀਲੀ ਚੀਜ਼ ਦੇ ਕੇ ਹੱਤਿਆ ਹੋਈ ਹੈ, ਉਸ ਦਾ ਮੰਦਿਰ ਅਤੇ ਸਾਰੀ ਸੰਗਤ ਵੱਲੋਂ ਦੁੱਖ ਜਤਾਇਆ ਗਿਆ ਅਤੇ ਉਹਨਾਂ ਨੇ ਕਿਹਾ ਕਿ ਜੋ ਵੀ ਦੋਸ਼ੀ ਹੈ ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਬੋਲ ਸਾਚੇ ਦਰਬਾਰ ਕੀ ਜੈ। ਸਿਆਪਤ ਰਾਮਚੰਦਰ ਮਹਾਰਾਜ ਕੀ ਜੈ। ਮਾਤਾ ਕੀ ਜੈ। ਗਊ ਮਾਤਾ ਕੀ ਜੈ। ਬੜੇ ਹੀ ਦੁੱਖ ਭਰਿਆ ਇਹ ਬੀਤੀ ਹੈ ਸਾਡੇ ਇੱਥੇ ਫਗਵਾੜੇ ਦੇ ਵਿੱਚ, ਮੇਹਲੀ ਗੇਟ ਦੇ ਵਿੱਚ ਗਊਸ਼ਾਲਾ ਵਿੱਚ ਗਊਆਂ ਨੂੰ ਬੇਰਹਿਮ ਨਾਲ ਮਾਰਿਆ ਗਿਆ ਹੈ। ਗਊ ਮਾਤਾ ਦੀ ਸਾਰੇ ਪੂਜਾ ਕਰਦੇ ਆ, ਅਸੀਂ ਵੀ ਕਰਦੇ ਆ। ਕੰਮ ਜਿਹੜਾ ਬਹੁਤ ਹੀ ਮਾੜਾ ਹੋਇਆ ਹੈਗਾ ਆ, ਬੜੇ ਹੀ ਅਤਿਆਚਾਰ ਬਹੁਤ ਭਾਰੀ ਹੋਇਆ ਹੈਗਾ ਆ। ਇਹ ਨਹੀਂ ਸੀ ਹੋਣਾ ਚਾਹੀਦਾ। ਅਸੀਂ ਸਾਰੇ ਸਮਾਜ ਜੋ ਹੈ, ਉਹ ਸਮਾਜ ਦੇ ਨਾਲ ਅਸੀਂ ਵੀ ਹਾਂ ਜੁੜੇ ਹੋਏ। ਉਹ ਸਮਾਜ ਦੇ ਨਾਲ ਸਾਰੇ ਜੁੜੇ ਸੰਗਤਾਂ ਸਾਡੇ ਮੰਦਰ ਵੱਲੋਂ ਵੀ ਜੁੜੀਆਂ ਹੋਈਆਂ ਨੇ। ਜਿੱਥੇ ਵੀ ਜਿਸ ਕਾਰਜ ਲਈ ਵੀ ਸਾਨੂੰ ਜ਼ਰੂਰਤ ਪਵੇ, ਅਸੀਂ ਆਣੇ ਨੂੰ ਵੀ ਤਿਆਰ ਆ। ਤੇ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ। ਇਹਦੇ ਲਈ ਬੜੇ ਬੜਾ ਅਸਾ ਸਾਡਾ ਅਸੀਂ ਸ਼ੋਕ ਪ੍ਰਗਟ ਕਰਦੇ ਹਾਂ। ਸ਼੍ਰੀ ਛਿੰਨਮਸਤਿਕਾ ਸ਼ਿਵ ਮੰਦਿਰ ਗ੍ਰੀਨਲੈਂਡ ਕਲੋਨੀ ਵੱਲੋਂ ਇਹ ਸ਼ੋਕ ਪ੍ਰਗਟ ਕੀਤਾ ਗਿਆ ਆ ਅੱਜ ਦਾ ਤੇ ਦੇਵਾ ਜੀ ਦੇ ਮੰਦਿਰ ਤੋਂ। ਇਹ ਸਾਡੀਆਂ ਸੰਗਤਾਂ ਵੀ ਬੜਾ ਸ਼ੋਕ ਪ੍ਰਗਟ ਕਰਦੀਆਂ ਪਈਆਂ। ਇਹ ਆਪਣਾ ਆਪਣਾ ਵਿਚਾਰ ਤੁਹਾਡੇ ਅੱਗੇ ਰੱਖਣਗੇ। ਸਿਆਪਤ ਰਾਮਚੰਦਰ ਮਹਾਰਾਜ ਕੀ ਜੈ। ਗਊ ਮਾਤਾ ਕੀ ਜੈ। ਗਊ ਮਾਤਾ ਕੀ ਜੈ।
ਜੈ ਮਾਤਾ ਦੀ। ਸਾਨੂੰ ਭਾਰੀ ਦੁੱਖ ਪ੍ਰਗਟ ਹੈ ਕਿ ਗਊ ਮਾਤਾ ਦੀ ਹੱਤਿਆ ਕੀਤੀ ਗਈ ਆ। ਜਿਹੜੇ ਦੋਸ਼ੀਆਂ ਨੇ ਇਹ ਕੰਮ ਕੀਤਾ ਹੈ, ਉਹਨਾਂ ਨੂੰ ਜਲਦ ਤੋਂ ਜਲਦ ਪਕੜ ਕੇ ਸਜ਼ਾ ਦੇਣੀ ਚਾਹੀਦੀ ਆ। ਗਾਹਾਂ ਕਿ ਅੱਗੋਂ ਤੋਂ ਇਹ ਕੰਮ ਕਦੀ ਨਾ ਹੋਵੇ। ਜੈ ਮਾਤਾ ਦੀ।
ਮਾਤਾ ਦੀ। ਅਸੀਂ ਦੇਵਾ ਜੀ ਦੇ ਮੰਦਿਰ ਗ੍ਰੀਨ ਕਲੋਨੀ ਹਦੀਆਬਾਦ ਤੋਂ ਬੋਲ ਰਹੇ ਹਾਂ ਤੇ ਸਾਨੂੰ ਬੜਾ ਦੁੱਖ ਹੋਇਆ ਕਿ ਗਊ ਮਾਤਾ ਦੀ ਜਿਨ੍ਹਾਂ ਲੋਕਾਂ ਨੇ ਹੱਤਿਆ ਕੀਤੀ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਪਕੜ ਕੇ ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਦੇਣੀ ਚਾਹੀਦੀ ਹੈ ਔਰ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੈ ਮਾਤਾ ਦੀ।
श्री राधे। जय श्री राधे। ये हादसा जिला फगवाड़ा पंजाब में हुआ। किसी ने गौशाला माता को जहर देकर मार डाला, जिनमें अट्ठाईस गौएं का निधन हुआ और पांच गौशाला अ, पांच माता अभी भी जिंदगी और मौत के बीच में लड़ रही हैं। और हम चाहते हैं कि जे गौशाला को ऐसे नहीं करना चाहिए था। जिसने भी जहर दिया उसको पकड़ना चाहिए जल्द से जल्द। हमें इंसाफ मिलना चाहिए, इंसाफ मिलना चाहिए। जय माता की।
ਗਊ ਮਾਤਾ ਕੀ ਜੈ।
ਸਾਰੇ ਗਊ ਭਗਤਾਂ ਨੂੰ ਜੈ ਮਾਤਾ ਦੀ, ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਜਿਹੜੇ ਮੇਹਲੀ ਗੇਟ ਵਿੱਚ ਗਊਸ਼ਾਲਾ ਵਿੱਚ ਗਊ ਹੱਤਿਆ ਹੋਈ ਹੈ, ਉਸ ਦਾ ਸਾਨੂੰ ਬਹੁਤ ਦੁੱਖ ਹੈ, ਪਰ ਇਹ ਹੋਣਾ ਨਹੀਂ ਚਾਹੀਦਾ। ਜਿਸ ਨੇ ਵੀ ਇਹ ਹੱਤਿਆ ਕੀਤੀ ਹੈ, ਉਸ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਦੋਸ਼ੀ ਬਖਸ਼ਿਆ ਨਹੀਂ ਜਾਣਾ ਚਾਹੀਦਾ। ਬੜੇ ਦੁੱਖ ਦੇ ਨਾਲ ਪ੍ਰਗਟ ਕਰ ਰਹੇ ਹਾਂ, ਸਾਨੂੰ ਬਹੁਤ ਜ਼ਿਆਦਾ ਦੁੱਖ ਹੈ। ਦੇਖੋ ਕਿੱਦਾਂ ਦੇ ਲੋਕ ਹੈ ਦੁਨੀਆ ਵਿੱਚ, ਸਾਰੇ ਗਊ ਮਾਤਾ ਦੀ ਪੂਜਾ ਕਰਦੇ ਆ, ਇਹਨਾਂ ਨੇ ਕਿੱਦਾਂ ਕਿਸ ਦਿਲ ਨਾਲ ਗਊ ਹੱਤਿਆ ਕੀਤੀ ਆ। ਸਾਰੇ ਭਗਤਾਂ ਨੂੰ ਜੈ ਮਾਤਾ ਦੀ।